ਅਸਮਾਨ ਤੋਂ ਫਿਰ ਤੋਂ ਅੱਗ ਵਰਨੀ ਸ਼ੁਰੂ ਹੋ ਗਈ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜੀ ਹਾਂ, ਪਾਰਾ ਛਿਆਲੀ ਡਿਗਰੀ ਨੂੰ ਵੀ ਪਾਰ ਕਰ ਗਿਆ ਹੈ, ਜਿਸ ਦੇ ਨਾਲ ਲੋਕਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ। ਸੋ ਬਾਹਰ ਨਿਕਲਦੇ ਹੀ ਇੰਜ ਜਾਪਦਾ ਹੈ ਜਿਵੇਂ ਕਿ ਕਿਸੇ ਨੂੰ ਅੱਗ ਦੇ ਵਿੱਚ ਰੱਖਿਆ ਹੋਵੇ, ਕਿਉਂਕਿ ਤਾਪਮਾਨ ਇੰਨਾ ਜ਼ਿਆਦਾ ਹੈ। ਸੋ ਦੱਸ ਦਈਏ ਕਿ ਇਸ ਲੂ ਦੇ ਕਾਰਨ, ਗਰਮੀ ਦੇ ਕਾਰਨ ਲੋਕਾਂ ਨੇ ਘਰ ਤੋਂ ਬਾਹਰ ਨਿਕਲਣਾ ਹੀ ਬੰਦ ਕਰ ਦਿੱਤਾ ਹੈ, ਪਰ ਮਜਬੂਰੀ ਨੂੰ ਜਿਨ੍ਹਾਂ ਨੌਕਰੀਆਂ ਕਰਨੀਆਂ ਹੁੰਦੀਆਂ ਨੇ, ਉਹਨਾਂ ਨੂੰ ਬਾਹਰ ਤਾਂ ਜਾਣਾ ਹੀ ਪੈਂਦਾ ਹੈ। ਮਹਾਨਗਰ 'ਚ ਕੁਝ ਦਿਨ ਪਹਿਲਾਂ ਹਨੇਰੀ ਝੱਖੜ ਕਾਰਨ ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਮੌਸਮ 'ਚ ਅਚਾਨਕ ਤਬਦੀਲੀ ਆਉਣ ਨਾਲ ਸ਼ਹਿਰ ਵਾਸੀਆਂ ਨੂੰ ਕੁਝ ਰਾਹਤ ਮਿਲੀ, ਤੇ ਉੱਥੇ ਫਿਰ ਤੋਂ ਗਰਮੀ ਆਪਣਾ ਰੂਪ ਦਿਖਾ ਰਹੀ ਹੈ। ਛਿਆਲੀ ਡਿਗਰੀ ਤੋਂ ਪਾਰ ਪਾਰਾ ਹੈ ਜੋ ਹੋਣ ਦੇ ਬਾਵਜੂਦ ਆਸਮਾਨ ਤੋਂ ਅੱਗ ਵਰ ਰਹੀ ਹੈ, ਜਿਸ ਨੇ ਸਾਰੇ ਗਰਮੀ ਦੇ ਰਿਕਾਰਡ ਤੋੜ ਦਿੱਤੇ ਹੈ। ਭਿਆਨਕ ਗਰਮੀ ਨੇ ਸਾਰਿਆਂ ਦਾ ਹਾਲ ਬੇਹਾਲ ਕਰ ਰੱਖਿਆ ਹੈ। ਸ਼ਹਿਰ ਦੀ ਮੇਨ ਰੋਡ ਤੇ ਹੋਰ ਸੜਕਾਂ ਸੁਨਸਾਨ ਨੇ। ਗਰਮੀ ਕਾਰਨ ਦੁਪਹਿਰ ਨੂੰ ਬਾਜ਼ਾਰ ਸੁੰਨੇ ਨੇ, ਲੋਕ ਘਰਾਂ ਵਿੱਚ ਵੜਨ ਲਈ ਮਜਬੂਰ ਨੇ। ਹਰ ਕੋਈ ਸਵੇਰੇ ਸ਼ਾਮ ਕੰਮ ਨਿਪਟਾਉਣ ਦੀ ਫਰਾਕ ਵਿੱਚ ਰਹਿੰਦਾ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਉਧਰ ਦੋ ਪਹੀਆ ਵਾਹਨ ਚਾਲਕ ਲੋਕ ਕੱਪੜੇ ਨਾਲ ਮੂੰਹ ਢੱਕ ਕੇ ਬਾਹਰ ਨਿਕਲਣ ਲਈ ਮਜਬੂਰ ਨੇ। ਇੱਕ ਤਾਂ ਗਰਮੀ ਦਾ ਕਹਿਰ, ਦੂਜਾ ਰੋਜ਼ੀ ਰੋਟੀ ਕਮਾਉਣ ਦੀ ਲਾਲਸਾ ਨੇ ਆਮ ਆਦਮੀ ਨੂੰ ਪਰੇਸ਼ਾਨ ਕਰ ਰੱਖਿਆ ਹੈ। ਸੋ ਦੱਸ ਦਈਏ ਕਿ ਤੇਜ਼ ਗਰਮੀ ਨਾਲ ਦੁਪਹਿਰ ਵੇਲੇ ਸੜਕਾਂ ਤੇ ਸੰਨਾਟਾ ਪਸਰਨ ਲੱਗਾ ਤੇ ਦੁਕਾਨਦਾਰ ਗਾਹਕਾਂ ਦੀ ਉਡੀਕ 'ਚ ਬੈਠੇ ਰਹਿੰਦੇ ਨੇ। ਸੜਕਾਂ ਦੇ ਕਿਨਾਰੇ ਤੇ ਲੱਗੀਆਂ ਫਲਾਂ ਤੇ ਜੂਸ, ਸ਼ਿਕੰਜਵੀ ਤੇ ਗੰਨੇ ਦੇ ਰਸ ਦੀਆਂ ਰੇਹੜੀਆਂ ਤੇ ਲੋਕ ਮੌਸਮ ਦੀ ਤਪਸ਼ ਤੋਂ ਬਚਣ ਲਈ ਸਹਾਰਾ ਖੋਜ ਰਹੇ ਨੇ। ਅਸਮਾਨ ਤੋਂ ਫਿਰ ਤੋਂ ਅੱਗ ਵਰਨੀ ਸ਼ੁਰੂ ਹੋ ਗਈ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜੀ ਹਾਂ, ਪਾਰਾ ਛਿਆਲੀ ਡਿਗਰੀ ਨੂੰ ਵੀ ਪਾਰ ਕਰ ਗਿਆ ਹੈ, ਜਿਸ ਦੇ ਨਾਲ ਲੋਕਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ। ਸੋ ਬਾਹਰ ਨਿਕਲਦੇ ਹੀ ਇੰਜ ਜਾਪਦਾ ਹੈ ਜਿਵੇਂ ਕਿ ਕਿਸੇ ਨੂੰ ਅੱਗ ਦੇ ਵਿੱਚ ਰੱਖਿਆ ਹੋਵੇ, ਕਿਉਂਕਿ ਤਾਪਮਾਨ ਇੰਨਾ ਜ਼ਿਆਦਾ ਹੈ। ਸੋ ਦੱਸ ਦਈਏ ਕਿ ਇਸ ਲੂ ਦੇ ਕਾਰਨ, ਗਰਮੀ ਦੇ ਕਾਰਨ ਲੋਕਾਂ ਨੇ ਘਰ ਤੋਂ ਬਾਹਰ ਨਿਕਲਣਾ ਹੀ ਬੰਦ ਕਰ ਦਿੱਤਾ ਹੈ, ਪਰ ਮਜਬੂਰੀ ਨੂੰ ਜਿਨ੍ਹਾਂ ਨੌਕਰੀਆਂ ਕਰਨੀਆਂ ਹੁੰਦੀਆਂ ਨੇ, ਉਹਨਾਂ ਨੂੰ ਬਾਹਰ ਤਾਂ ਜਾਣਾ ਹੀ ਪੈਂਦਾ ਹੈ। ਮਹਾਨਗਰ 'ਚ ਕੁਝ ਦਿਨ ਪਹਿਲਾਂ ਹਨੇਰੀ ਝੱਖੜ ਕਾਰਨ ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਮੌਸਮ 'ਚ ਅਚਾਨਕ ਤਬਦੀਲੀ ਆਉਣ ਨਾਲ ਸ਼ਹਿਰ ਵਾਸੀਆਂ ਨੂੰ ਕੁਝ ਰਾਹਤ ਮਿਲੀ, ਤੇ ਉੱਥੇ ਫਿਰ ਤੋਂ ਗਰਮੀ ਆਪਣਾ ਰੂਪ ਦਿਖਾ ਰਹੀ ਹੈ। ਛਿਆਲੀ ਡਿਗਰੀ ਤੋਂ ਪਾਰ ਪਾਰਾ ਹੈ ਜੋ ਹੋਣ ਦੇ ਬਾਵਜੂਦ ਆਸਮਾਨ ਤੋਂ ਅੱਗ ਵਰ ਰਹੀ ਹੈ, ਜਿਸ ਨੇ ਸਾਰੇ ਗਰਮੀ ਦੇ ਰਿਕਾਰਡ ਤੋੜ ਦਿੱਤੇ ਹੈ। ਭਿਆਨਕ ਗਰਮੀ ਨੇ ਸਾਰਿਆਂ ਦਾ ਹਾਲ ਬੇਹਾਲ ਕਰ ਰੱਖਿਆ ਹੈ। ਸ਼ਹਿਰ ਦੀ ਮੇਨ ਰੋਡ ਤੇ ਹੋਰ ਸੜਕਾਂ ਸੁਨਸਾਨ ਨੇ। ਗਰਮੀ ਕਾਰਨ ਦੁਪਹਿਰ ਨੂੰ ਬਾਜ਼ਾਰ ਸੁੰਨੇ ਨੇ, ਲੋਕ ਘਰਾਂ ਵਿੱਚ ਵੜਨ ਲਈ ਮਜਬੂਰ ਨੇ। ਹਰ ਕੋਈ ਸਵੇਰੇ ਸ਼ਾਮ ਕੰਮ ਨਿਪਟਾਉਣ ਦੀ ਫਰਾਕ ਵਿੱਚ ਰਹਿੰਦਾ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਉਧਰ ਦੋ ਪਹੀਆ ਵਾਹਨ ਚਾਲਕ ਲੋਕ ਕੱਪੜੇ ਨਾਲ ਮੂੰਹ ਢੱਕ ਕੇ ਬਾਹਰ ਨਿਕਲਣ ਲਈ ਮਜਬੂਰ ਨੇ। ਇੱਕ ਤਾਂ ਗਰਮੀ ਦਾ ਕਹਿਰ, ਦੂਜਾ ਰੋਜ਼ੀ ਰੋਟੀ ਕਮਾਉਣ ਦੀ ਲਾਲਸਾ ਨੇ ਆਮ ਆਦਮੀ ਨੂੰ ਪਰੇਸ਼ਾਨ ਕਰ ਰੱਖਿਆ ਹੈ। ਸੋ ਦੱਸ ਦਈਏ ਕਿ ਤੇਜ਼ ਗਰਮੀ ਨਾਲ ਦੁਪਹਿਰ ਵੇਲੇ ਸੜਕਾਂ ਤੇ ਸੰਨਾਟਾ ਪਸਰਨ ਲੱਗਾ ਤੇ ਦੁਕਾਨਦਾਰ ਗਾਹਕਾਂ ਦੀ ਉਡੀਕ 'ਚ ਬੈਠੇ ਰਹਿੰਦੇ ਨੇ।
ਸੜਕਾਂ ਦੇ ਕਿਨਾਰੇ ਤੇ ਲੱਗੀਆਂ ਫਲਾਂ ਤੇ ਜੂਸ, ਸ਼ਿਕੰਜਵੀ ਤੇ ਗੰਨੇ ਦੇ ਰਸ ਦੀਆਂ ਰੇਹੜੀਆਂ ਤੇ ਲੋਕ ਮੌਸਮ ਦੀ ਤਪਸ਼ ਤੋਂ ਬਚਣ ਲਈ ਸਹਾਰਾ ਖੋਜ ਰਹੇ ਨੇ। ਅਸਮਾਨ ਤੋਂ ਫਿਰ ਤੋਂ ਅੱਗ ਵਰਨੀ ਸ਼ੁਰੂ ਹੋ ਗਈ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜੀ ਹਾਂ, ਪਾਰਾ ਛਿਆਲੀ ਡਿਗਰੀ ਨੂੰ ਵੀ ਪਾਰ ਕਰ ਗਿਆ ਹੈ, ਜਿਸ ਦੇ ਨਾਲ ਲੋਕਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ। ਸੋ ਬਾਹਰ ਨਿਕਲਦੇ ਹੀ ਇੰਜ ਜਾਪਦਾ ਹੈ ਜਿਵੇਂ ਕਿ ਕਿਸੇ ਨੂੰ ਅੱਗ ਦੇ ਵਿੱਚ ਰੱਖਿਆ ਹੋਵੇ, ਕਿਉਂਕਿ ਤਾਪਮਾਨ ਇੰਨਾ ਜ਼ਿਆਦਾ ਹੈ। ਸੋ ਦੱਸ ਦਈਏ ਕਿ ਇਸ ਲੂ ਦੇ ਕਾਰਨ, ਗਰਮੀ ਦੇ ਕਾਰਨ ਲੋਕਾਂ ਨੇ ਘਰ ਤੋਂ ਬਾਹਰ ਨਿਕਲਣਾ ਹੀ ਬੰਦ ਕਰ ਦਿੱਤਾ ਹੈ, ਪਰ ਮਜਬੂਰੀ ਨੂੰ ਜਿਨ੍ਹਾਂ ਨੌਕਰੀਆਂ ਕਰਨੀਆਂ ਹੁੰਦੀਆਂ ਨੇ, ਉਹਨਾਂ ਨੂੰ ਬਾਹਰ ਤਾਂ ਜਾਣਾ ਹੀ ਪੈਂਦਾ ਹੈ। ਮਹਾਨਗਰ 'ਚ ਕੁਝ ਦਿਨ ਪਹਿਲਾਂ ਹਨੇਰੀ ਝੱਖੜ ਕਾਰਨ ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਮੌਸਮ 'ਚ ਅਚਾਨਕ ਤਬਦੀਲੀ ਆਉਣ ਨਾਲ ਸ਼ਹਿਰ ਵਾਸੀਆਂ ਨੂੰ ਕੁਝ ਰਾਹਤ ਮਿਲੀ, ਤੇ ਉੱਥੇ ਫਿਰ ਤੋਂ ਗਰਮੀ ਆਪਣਾ ਰੂਪ ਦਿਖਾ ਰਹੀ ਹੈ। ਛਿਆਲੀ ਡਿਗਰੀ ਤੋਂ ਪਾਰ ਪਾਰਾ ਹੈ ਜੋ ਹੋਣ ਦੇ ਬਾਵਜੂਦ ਆਸਮਾਨ ਤੋਂ ਅੱਗ ਵਰ ਰਹੀ ਹੈ, ਜਿਸ ਨੇ ਸਾਰੇ ਗਰਮੀ ਦੇ ਰਿਕਾਰਡ ਤੋੜ ਦਿੱਤੇ ਹੈ। ਭਿਆਨਕ ਗਰਮੀ ਨੇ ਸਾਰਿਆਂ ਦਾ ਹਾਲ ਬੇਹਾਲ ਕਰ ਰੱਖਿਆ ਹੈ। ਸ਼ਹਿਰ ਦੀ ਮੇਨ ਰੋਡ ਤੇ ਹੋਰ ਸੜਕਾਂ ਸੁੰਨਸਾਨ ਨੇ। ਗਰਮੀ ਕਾਰਨ ਦੁਪਹਿਰ ਨੂੰ ਬਾਜ਼ਾਰ ਸੁੰਨੇ ਨੇ, ਲੋਕ ਘਰਾਂ ਵਿੱਚ ਵੜਨ ਲਈ ਮਜਬੂਰ ਨੇ। ਹਰ ਕੋਈ ਸਵੇਰੇ ਸ਼ਾਮ ਕੰਮ ਨਿਪਟਾਉਣ ਦੀ ਫਰਾਕ ਵਿੱਚ ਰਹਿੰਦਾ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਉਧਰ ਦੋ ਪਹੀਆ ਵਾਹਨ ਚਾਲਕ ਲੋਕ ਕੱਪੜੇ ਨਾਲ ਮੂੰਹ ਢੱਕ ਕੇ ਬਾਹਰ ਨਿਕਲਣ ਲਈ ਮਜਬੂਰ ਨੇ। ਇੱਕ ਤਾਂ ਗਰਮੀ ਦਾ ਕਹਿਰ, ਦੂਜਾ ਰੋਜ਼ੀ ਰੋਟੀ ਕਮਾਉਣ ਦੀ ਲਾਲਸਾ ਨੇ ਆਮ ਆਦਮੀ ਨੂੰ ਪਰੇਸ਼ਾਨ ਕਰ ਰੱਖਿਆ ਹੈ। ਸੋ ਦੱਸ ਦਈਏ ਕਿ ਤੇਜ਼ ਗਰਮੀ ਨਾਲ ਦੁਪਹਿਰ ਵੇਲੇ ਸੜਕਾਂ ਤੇ ਸੰਨਾਟਾ ਪਸਰਨ ਲੱਗਾ ਤੇ ਦੁਕਾਨਦਾਰ ਗਾਹਕਾਂ ਦੀ ਉਡੀਕ 'ਚ ਬੈਠੇ ਰਹਿੰਦੇ ਨੇ। ਸੜਕਾਂ ਦੇ ਕਿਨਾਰੇ ਤੇ ਲੱਗੀਆਂ ਫਲਾਂ ਤੇ ਜੂਸ, ਸ਼ਿਕੰਜਵੀ ਤੇ ਗੰਨੇ ਦੇ ਰਸ ਦੀਆਂ ਰੇਹੜੀਆਂ ਤੇ ਲੋਕ ਮੌਸਮ ਦੀ ਤਪਸ਼ ਤੋਂ ਬਚਣ ਲਈ ਸਹਾਰਾ ਖੋਜ ਰਹੇ ਨੇ।